ਲੋਕ ਸਭਾ ਚੋਣਾਂ ਦੇ ਚੱਲਦਿਆਂ ਬੀਜੇਪੀ ਲੀਡਰਾਂ ਦਾ ਚੋਣ ਪ੍ਰਚਾਰ ਕਰਨਾ ਅਤੇ ਪਿੰਡਾਂ 'ਚ ਜਾਣਾ ਕਾਫੀ ਮੁਸ਼ਕਲ ਹੋਇਆ ਪਿਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਮਾਮਲਾ ਹੁਣ ਮਾਨਸਾ ਤੋਂ ਸਾਹਮਣਾ, ਜਿੱਥੇ ਜਿਹੜੀ ਬਠਿੰਡਾ ਤੋਂ ਸ਼ਿਕੰਦਰ ਸਿੰਘ ਮਲੂਕਾ ਦੀ ਨੂੰਹ ਆ, ਉਹ ਪਰਮਪਾਲ ਪਰਮ ਕੌਰ ਪਰਮਪਾਲ ਕੌਰ ਪਰਮਪਾਲ ਕੌਰ ਜਿਵੇਂ ਹੀ ਮਾਨਸਾ ਪਹੁੰਚਦੀ ਆ ਤਾਂ ਕਿਸਾਨ ਜਥੇਬੰਦੀ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ, ਜਿਹਦੇ ਚੱਲਦਿਆਂ ਕਿਸਾਨਾਂ ਦਾ ਕਹਿਣਾ ਕਿ ਅਸੀਂ ਇਹਨਾਂ ਦੇ ਜਿੰਨੇ ਬੀਜੇਪੀ ਲੀਡਰ ਆ ਉਹਨਾਂ ਤੋਂ ਆਪਣੇ ਜਿਹੜੇ ਸਵਾਲਾਂ ਦੇ ਜਵਾਬ ਲੈ ਕੇ ਰਹਾਂਗੇ, ਪਰ ਕਿਤੇ ਨਾ ਕਿਤੇ ਜਿਹੜੇ ਬੀਜੇਪੀ ਲੀਡਰ ਨੇ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਦਿਖਾਈ ਦੇ ਰਹੇ ਨੇ।
ਅਸੀਂ ਸੰਯੁਕਤ ਮੋਰਚੇ ਵੱਲੋਂ ਫੈਸਲਾ ਕੀਤਾ ਵੀ ਜਿੱਥੇ ਵੀ ਬੀਜੇਪੀ ਦੇ ਆਉਣਗੇ, ਉਹਨਾਂ ਨੂੰ ਸਵਾਲ ਜਵਾਬ ਕਰਨੇ ਆ। ਦਸ ਸਾਡੇ ਕੋਲ ਸਵਾਲ ਹੈ, ਉਹਨਾਂ ਦਾ ਇਹ ਸਵਾਲ ਦਾ ਜਵਾਬ ਦੇਣ ਤੋਂ ਭੱਜਦੇ ਆ। ਇਸ ਕਰਕੇ ਅੱਜ ਮਾਨਸਾ ਦੇ ਵਿੱਚ ਥਾਂ ਥਾਂ ਤੇ ਸੰਯੁਕਤ ਮੋਰਚੇ ਨੇ ਬੁਢਲਾਡੇ ਦੇ ਵਿੱਚ, ਮਾਨਸਾ ਦੇ ਵਿੱਚ ਤੇ ਨਾਕੇ ਲੱਗੇ ਹੋਏ ਨੇ। ਅਸੀਂ ਪੁੱਛਦੇ ਹਾਂ ਵੀ ਆਹ ਦਸ ਸਾਲ ਜਿਹੜੇ ਦਸ ਸਵਾਲ ਹੈ, ਉਹਨਾਂ ਦਾ ਜਵਾਬ ਦੇ ਦਿਓ, ਪਰ ਇਹ ਵੋਟਾਂ ਮੰਗਣ ਤਾਂ ਆ ਕੇ ਜਵਾਬ ਜਵਾਬ ਨਹੀਂ ਦਿੰਦੇ। ਸਾਡਾ ਮੇਨ ਮੁੱਦਾ ਇਹ ਹੈ ਵੀ ਜਦੋਂ ਸਾਨੂੰ ਦਿੱਲੀ ਦੇ ਵਿੱਚ ਇਹ ਨਹੀਂ ਵੜਨ ਦਿੰਦੇ, ਇਹ ਕਹਿੰਦੇ ਆ ਵੀ ਦਿੱਲੀ ਦੇ ਵਿੱਚ ਦਫਾ ਚੁਤਾਲੀ ਆ, ਕਿਸਾਨ ਨਹੀਂ ਜਾ ਸਕਦੇ। ਫਿਰ ਅਸੀਂ ਵੀ ਕਹਿੰਦੇ ਆ ਵੀ ਵੋਟਾਂ ਮੰਗਣ ਸਾਡੇ ਪੰਜਾਬ ਦੇ ਵਿੱਚ ਤੁਹਾਨੂੰ ਦਫਾ ਚੁਤਾਲੀ ਲਾਈ ਹੋਈ ਆ, ਕਿਸਾਨਾਂ ਨੇ ਵੋਟਾਂ ਨਹੀਂ ਮੰਗਣ ਦਿੰਦੇ। ਇਸ ਕਰਕੇ ਇਹਨਾਂ ਦਾ ਘਿਰਾਓ ਕੀਤਾ ਹੋਇਆ ਬਾਕਾਇਦਾ। ਜਿੰਨਾ ਚਿਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ, ਓਨਾ ਚਿਰ ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਵੱਡੀ ਗਿਣਤੀ 'ਚ ਪੁਲਿਸ ਨਾਲ ਸਾਡੀ ਬੜੀ ਝਪੱਟ ਹੋਈ ਅੱਜ। ਪੁਲਿਸ ਨੇ ਆਪਦਾ ਜ਼ੋਰ ਦਿਖਾਇਆ ਵੀ ਜਾਣ ਨਹੀਂ ਦਿੰਦੇ, ਪਰ ਜਿਹੜੇ ਲੋਕ ਹੁੰਦੇ ਆ ਮਿਹਨਤ ਕਰਨ ਵਾਲੇ, ਉਹਨਾਂ ਦੀ ਗੱਲ ਜਾਇਜ਼ ਹੈ, ਉਹਨਾਂ ਦਾ ਗੁੱਸਾ ਜਾਇਜ਼ ਹੈ। ਤਾਂ ਕਰਕੇ ਅਸੀਂ ਨਾਕਾ ਤੋੜ ਕੇ ਅੱਜ ਇਹਨਾਂ ਦੇ ਜਿਹੜਾ ਮਾਦਨ ਲਾਲ ਆ, ਉਹਨਾਂ ਦੇ ਬਾਰਗੇ ਆਏ ਹੋਏ ਆ, ਕਿਉਂਕਿ ਇੱਥੇ ਦਫ਼ਤਰ ਹੈ ਇੱਕ, ਬਾਹਰ ਮੰਡੀ ਦੇ ਵਿੱਚ ਦਫ਼ਤਰ, ਉੱਥੇ ਵੀ ਸਾਡੀ ਫੋਰਸ ਬੈਠੀ ਹੈ, ਬੁਢਲਾਡੇ ਵੀ ਬੈਠੀ ਹੈ। ਇਸ ਕਰਕੇ ਸੌਖਾ ਇਹਨਾਂ ਨੂੰ ਵੋਟਾਂ ਨਹੀਂ ਮੁੱਛਣ ਦੇਵਾਂਗੇ, ਜਿੰਨਾ ਚਿਰ ਕਿਸਾਨੀਆਂ ਨਾਲ ਰਹਿੰਦੀਆਂ ਮੰਗਾਂ ਨੇਗੀਆਂ ਉਹ ਲਾਗੂ ਨਹੀਂ ਕਰਦੇ, ਜਿਹੜਾ ਕਿਸਾਨਾਂ ਦੀਆਂ ਸਿਰ ਕਰਜ਼ਾ ਚੜ੍ਹਿਆ ਇਹਨਾਂ ਦੀ ਗਲਤ ਨੀਤੀਆਂ ਦੇ ਕਾਰਨ ਉਹ ਰੱਦ ਨਹੀਂ ਕਰਦੇ, ਓਨਾ ਚਿਰ ਇਹ ਬੀਜੇਪੀ ਦਾ ਖਾਸ ਕਰਕੇ ਵਿਰੋਧ ਆ ਜਿਹੜਾ ਜਾਰੀ ਰਹੂਗਾ। ਤੇ ਜਿਹੜੀਆਂ ਮੌਕੇ ਦੀਆਂ ਰਾਜ ਕਰਦੀਆਂ ਪੰਜਾਬ ਸਰਕਾਰ ਨੇ, ਇਹ ਵੀ ਪੰਜਾਬ ਸਰਕਾਰ ਵੀ ਕੰਨ ਖੋਲ੍ਹ ਲੇ, ਕਿਉਂਕਿ ਜਿਹੜੇ ਇਹਨਾਂ ਨੇ ਵੋਟਾਂ ਤੋਂ ਬਾਅਦ ਪਹਿਲਾਂ ਕੀਤੇ ਆ ਉਹ ਲਾਗੂ ਕਰ ਲੈਣ, ਨਹੀਂ ਇਹਨਾਂ ਵਾਲਾ ਜਿਹੜਾ ਹਾਲ ਹੈ ਉਹ ਮੌਕੇ ਦੀ ਰਾਜ ਕਰਦੀਆਂ ਪਾਰਟੀਆਂ ਨਾਲ ਵੀ ਹੋਊਗਾ।
ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਕਿਸਾਨ ਜਥੇਬੰਦੀ ਵੱਲੋਂ ਜਿਹੜੇ ਬੀਜੇਪੀ ਲੀਡਰ ਨੇ ਜਾਂ ਵੀ ਜਿਹੜੇ ਵੀ ਰਾਜਨੀਤਿਕ ਪਾਰਟੀਆਂ ਲੀਡਰ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਕਿਸਾਨਾਂ ਦਾ ਕਹਿਣਾ ਵੀ ਜਿਵੇਂ ਖੜੇ ਹੁਣ ਅਸੀਂ ਬਾਰਡਰ ਤੇ ਬੈਠੇ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸੀ। ਜਦੋਂ ਚੱਲਦੇ ਹਾਂ ਸਾਡੇ ਕਈ ਕਿਸਾਨ ਸ਼ਹੀਦ ਹੋਏ ਨੇ, ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ, ਪ੍ਰਿਤਪਾਲ ਜ਼ਖਮੀ ਹੁੰਦਾ। ਕਿਤੇ ਨਾ ਕਿਤੇ ਬੀਜੇਪੀ ਸਰਕਾਰ ਨੇ ਕਿਸਾਨਾਂ ਦੇ ਉੱਤੇ ਜਿਹੜਾ ਅੱਤਿਆਚਾਰ ਢਾਇਆ ਸੀ, ਉਸਦਾ ਜਵਾਬ ਲੈ ਕੇ ਜ਼ਰੂਰ ਰਹਾਂਗੇ ਕਿ ਸਰਕਾਰ ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦੀ। ਜਿਹਦੇ ਚੱਲਦੇ ਹਾਂ ਬੀਜੇਪੀ ਲੀਡਰ ਤੋਂ ਲਗਾਤਾਰ ਸਵਾਲ ਜਵਾਬ ਕੀਤੇ ਨੇ। ਹਰ ਦਿਨ ਕਿਸੇ ਨਾ ਕਿਸੇ ਬੀਜੇਪੀ ਲੀਡਰ ਦਾ ਜਿਹੜਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਬੀਤੇ ਦਿਨ ਖਬਰ ਸਾਹਮਣੇ ਆਈ ਗੁਰਦਾਸਪੁਰ ਤੋਂ, ਜਿੱਥੇ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਬੀਜੇਪੀ ਦੇ ਕੁਝ ਨੌਜਵਾਨ ਮੁੰਡੇ ਹੁੰਦੇ ਨੇ ਜਿਹੜੇ ਕਿਸਾਨਾਂ ਦੇ ਉੱਤੇ ਇੱਟਾਂ ਅਤੇ ਪੱਥਰ ਵਗਾ ਵਗਾ ਕੇ ਮਾਰੇ, ਜਿਸ ਕਈ ਕਿਸਾਨ ਜ਼ਖਮੀ ਹੁੰਦੇ ਨੇ। ਪਰ ਕਿਤੇ ਨਾ ਕਿਤੇ ਕਿਸਾਨ ਜਿਹੜੇ ਸ਼ਾਂਤਪੂਰਨ ਢੰਗ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਬੀਜੇਪੀ ਲੀਡਰ ਸਵਾਲ ਜਵਾਬ ਕਰਦੇ ਨੇ, ਪਰ ਕਿਤੇ ਨਾ ਕਿਤੇ ਬੀਜੇਪੀ ਲੀਡਰ ਇਹਨਾਂ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਦਿਖਾਈ ਦਿੰਦੇ ਹਨ।